ਲਓ ਜੀ, ਇਸ ਖਬਰ ਨੇ ਦਿਲ ਦਹਿਲਾ ਕੇ ਰੱਖ ਦਿੱਤਾ। ਇੱਕ ਨੌਜਵਾਨ ਮੁੰਡਾ, ਜਿਹਦੀ ਤੁਸੀਂ ਫੋਟੋ ਦੇਖਦੇ ਪਏ ਹੋ, ਇਹਨੇ ਇੱਕ ਗੰਨੇ ਬਦਲੇ ਆਪਣੀ ਜਾਨ ਦੀ ਕੀਮਤ ਦਿੱਤੀ। ਤੁਸੀਂ ਦੇਖੋ, ਇਹ ਹੋਇਆ ਕੀ, ਘਟਨਾ ਕਿੱਥੋਂ ਦੀ ਆ, ਆਪਾਂ ਪੂਰੀ ਗੱਲਬਾਤ ਦੱਸਦੇ ਆਂ। ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਬੇਨਤੀ ਕਰਾਂਗਾ ਵੀ ਇਹ ਵੀਡੀਓ ਦੱਬ ਕੇ ਸ਼ੇਅਰ ਕਰਿਓ। ਇਸ ਨੌਜਵਾਨ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਆਪਣੇ ਮਾਂ ਪਿਓ ਦਾ ਕੱਲਾ ਹੀ ਸਹਾਰਾ ਸੀ। ਤੇ ਇਹ ਘਟਨਾ ਹੈਗੀ ਆ ਲਹਿਰਾ ਸੋਧਾ ਦੀ, ਜਿਹੜਾ ਰਾਮਪੁਰੇ ਫੂਲ ਦੇ ਨੇੜੇ ਆ ਤੇ ਬਠਿੰਡਾ ਜ਼ਿਲ੍ਹਾ ਦੀ ਇਹ ਘਟਨਾ। ਉੱਥੇ ਇੱਕ ਮੁੰਡੇ ਨੇ ਗੰਨਾ ਪੁੱਟਿਆ। ਇਹ ਮੁੰਡੇ ਦੀ ਜਿਹੜੇ ਦੀ ਤੁਸੀਂ ਤਸਵੀਰ ਦੇਖਦੇ ਪਏ ਹੋ, ਇਹ ਮੁੰਡਾ ਉਸ ਮੁੰਡੇ ਦੇ ਨਾਲ ਸੀ। ਇਹਨੇ ਗੰਨਾ ਨਹੀਂ ਸੀ ਪੁੱਟਿਆ। ਉਹ ਜਿਹੜਾ ਮੁੰਡਾ ਗੰਨਾ ਪੁੱਟ ਕੇ ਭੱਜ ਗਿਆ। ਇਹ ਮੁੰਡਾ ਉੱਥੇ ਸਿਰਫ ਬਾਥਰੂਮ ਕਰਨ ਵਾਸਤੇ ਖੜਾ ਹੋਇਆ ਸੀ ਤੇ ਉਧਰੋਂ ਜਿਹੜੇ ਗੰਨਿਆਂ ਵਾਲੇ ਦਾ ਖੇਤ ਸੀ, ਉਹ ਦਰਿੰਦਾ ਬੰਦਾ ਆ ਗਿਆ। ਉਹਨੇ ਇਹਨੂੰ ਕੋਈ ਪੁੱਛਿਆ ਨਹੀਂ ਵੀ ਤੂੰ ਗੰਨਾ ਪੁੱਟਿਆ ਜਾਂ ਨਹੀਂ ਪੁੱਟਿਆ। ਉਹਨੇ ਗੰਨਾ ਪੁੱਟ ਕੇ ਇਹਦੇ ਤੇ ਵਰਾਉਣਾ ਸ਼ੁਰੂ ਕਰ ਦਿੱਤਾ। ਇਹਦੇ ਸਿਰ ਤੇ ਕਈ ਗੰਨੇ ਮਾਰੇ, ਇਹਦੇ ਪੇਟ ਤੇ ਕਈ ਗੰਨੇ ਮਾਰੇ। ਇਸ ਮੁੰਡੇ ਦਾ ਨਾਂ ਹੈ ਗੋਰਾ ਸਿੰਘ। ਤੇ ਜਦੋਂ ਬਹੁਤ ਜ਼ਿਆਦਾ ਇਹਦੇ ਤੇ ਗੰਨੇ ਮਾਰੇ, ਗੰਨਾ ਵੀ ਉਹ ਫਿਸ ਗਿਆ, ਟੁੱਟ ਗਿਆ। ਤਾਂ ਇਹ ਜਿਹੜਾ ਮੁੰਡਾ ਗੋਰਾ ਸਿੰਘ ਸੀ, ਇਹ ਉਹਨੂੰ ਕਹਿੰਦਾ ਰਿਹਾ ਵੀ ਮੈਂ ਤੇਰਾ ਗੰਨਾ ਨਹੀਂ ਪੁੱਟਿਆ, ਜਿਹਨੇ ਗੰਨਾ ਪੁੱਟਿਆ ਸੀ ਉਹ ਭੱਜ ਚੁੱਕਾ, ਉਹ ਇੱਥੋਂ ਜਾ ਚੁੱਕਾ, ਮੇਰਾ ਕੋਈ ਕਸੂਰ ਨਹੀਂ, ਤੂੰ ਮੈਨੂੰ ਛੱਡ ਦੇ। ਪਰ ਉਸ ਦਰਿੰਦੇ ਬੰਦੇ ਨੇ ਇਹਨੂੰ ਛੱਡਿਆ ਨਹੀਂ, ਇਹਨੂੰ ਲਗਾਤਾਰ ਕੁੱਟਦਾ ਰਿਹਾ, ਗੰਨੇ ਮਾਰਦਾ ਰਿਹਾ, ਸਿਰ ਵਿੱਚ ਮਾਰਦਾ ਰਿਹਾ, ਢਿੱਡ ਤੇ ਮਾਰਦਾ ਰਿਹਾ। ਤੇ ਆਖਰ ਜਦੋਂ ਇਹ ਅੱਧ ਮੋਇਆ ਹੋ ਕੇ ਡਿੱਗ ਪਿਆ, ਤਾਂ ਫਿਰ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਉਸ ਮੁੰਡੇ ਦੀ ਕੁੱਟਮਾਰ ਹੋ ਰਹੀ ਆ, ਉਹ ਭੱਜ ਕੇ ਆਏ। ਉਹਨਾਂ ਨੇ ਇਸ ਮੁੰਡੇ ਗੋਰੇ ਨੂੰ ਛੁਡਵਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਨਜ਼ਦੀਕੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਇਹ ਮੁੰਡਾ ਦਮ ਤੋੜ ਗਿਆ। ਹੁਣ ਤੁਸੀਂ ਦੇਖੋ, ਉਹ ਜਿਹੜੇ ਬੰਦੇ ਨੇ ਕੁੱਟਿਆ, ਉਹ ਇਹਨੂੰ ਜਾਤੀ ਸੂਚਕ ਸ਼ਬਦ ਵੀ ਬੋਲਦਾ ਰਿਹਾ, ਕਹਿੰਦਾ ਰਿਹਾ, ਬਹੁਤ ਗਾਲਾਂ ਵੀ ਦਿੰਦਾ ਰਿਹਾ। ਤੇ ਉਹ ਜਿਹੜਾ ਜਾਤੀ ਸੂਚਕ ਬੋਲਣ ਵਾਲਾ ਬੰਦਾ, ਆਪਾਂ ਕਹਿ ਸਕਦੇ ਹਾਂ ਉੱਚੀ ਜਾਤੀ ਦੇ ਨਾਲ ਸੰਬੰਧਿਤ ਸੀ ਤੇ ਇਹਦੀ ਨੀਵੀਂ ਜਾਤ ਨੂੰ ਲੈ ਕੇ ਉਹਨੇ ਬੜੀਆਂ ਗਾਲਾਂ ਵੀ ਕੱਢੀਆਂ, ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਮੁੰਡੇ ਨੂੰ ਉਹਨੇ ਗੰਨਿਆਂ ਨਾਲ ਕੁੱਟ-ਕੁੱਟ ਕੇ ਮਾਰ ਮੁਕਾਇਆ। ਹੁਣ ਇਹ ਪੰਜਾਬ ਦੇ ਵਿੱਚ ਵਾਪਰੀ ਕੋਈ ਪਹਿਲੀ ਘਟਨਾ ਨਹੀਂ, ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਇੱਕ ਘਟਨਾ ਪਹਿਲਾਂ ਵੀ ਆਈ ਸੀ ਵੀ ਇੱਕ ਬੱਚਾ ਉਹਦਾ ਪਤੰਗ ਕਣਕ ਦੇ ਵਿੱਚ ਡਿੱਗ ਪਿਆ ਤੇ ਇੱਕ ਜਾਤੀ ਨਾਲ ਹੰਕਾਰਿਆ ਮੁੰਡਾ, ਨੌਜਵਾਨ ਗੱਭਰੂ, ਉਹਨੇ ਉਹਨੂੰ ਕੁੱਟ-ਕੁੱਟ ਕੇ ਮਾਰਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਤੇ ਪੁਲਿਸ ਨੇ ਕਾਰਵਾਈ ਵੀ ਕੀਤੀ ਸੀ। ਇਸ ਬੰਦੇ ਤੇ ਵੀ ਹੁਣ ਕਾਰਵਾਈ ਹੋਣੀ ਚਾਹੀਦੀ ਤੇ ਜਿਹੜੀਆਂ ਜਥੇਬੰਦੀਆਂ ਭਾਈਚਾਰਕ ਸਾਂਝ ਦੀ ਗੁਹਾਰ ਲਗਾਉਂਦੀਆਂ ਨੇ ਜਾਂ ਭਾਈਚਾਰਕ ਸਾਂਝ ਨੂੰ ਬਹੁਤ ਰੌਲਾ ਪਾ ਪਾ ਕੇ ਦਰਸਾਉਂਦੀਆਂ ਨੇ ਵੀ ਸਾਡੀ ਮਜ਼ਦੂਰਾਂ ਦੇ ਨਾਲ ਭਾਈਚਾਰਕ ਸਾਂਝ ਆ, ਉਹਨਾਂ ਨੂੰ ਵੀ ਇਹ ਮੁੱਦਾ ਚੁੱਕਣਾ ਚਾਹੀਦਾ। ਵੈਸੇ ਮੈਂ ਹੁਣ ਤੱਕ ਸੋਸ਼ਲ ਮੀਡੀਆ ਤੇ ਨਹੀਂ ਵੇਖਿਆ ਵੀ ਕਿਸੇ ਜਥੇਬੰਦੀ ਨੇ ਐਲਾਨ ਕੀਤਾ ਹੋਵੇ ਜਾਂ ਜਥੇਬੰਦੀ ਨੇ ਕਿਸੇ ਨੇ ਵੱਡੀ ਗੱਲ ਕੀਤੀ ਹੋਵੇ ਬਈ ਇਹ ਜਿਹੜਾ ਮੁੰਡਾ ਮਰਿਆ ਗੋਰਾ ਸਿੰਘ, ਜਿਹੜਾ ਲਹਿਰਾ ਸੋਧਾ ਦਾ ਰਹਿਣ ਵਾਲਾ ਸੀ, ਜ਼ਿਲ੍ਹੇ ਬਠਿੰਡੇ ਦੀ ਇਹ ਘਟਨਾ, ਤੇ ਉਹਦੇ ਹੱਕ ਦੇ ਵਿੱਚ ਕੋਈ ਜਥੇਬੰਦੀ ਆਈ ਹੋਵੇ, ਮੈਂ ਨਹੀਂ ਦੇਖਿਆ। ਪਰ ਜਥੇਬੰਦੀਆਂ ਨੂੰ ਵੀ ਆਉਣਾ ਚਾਹੀਦਾ ਹੈ ਇਸ ਮੁੰਡੇ ਦੇ ਹੱਕ ਦੇ ਵਿੱਚ, ਕਿਉਂਕਿ ਜਿਹੜੀ ਥੱਲੇ ਤੁਸੀਂ ਤਸਵੀਰ ਦੇਖਦੇ ਪਏ ਹੋ, ਇਹ ਇਹਦੇ ਬੁੱਢੇ ਬਾਪ ਦੀ ਆ ਤੇ ਇਹ ਮਾਪਿਆਂ ਦਾ ਕੱਲਾ ਇਕਲੌਤਾ ਪੁੱਤਰ ਸੀ, ਜਿਹਨੂੰ ਉਸ ਦਰਿੰਦੇ ਨੇ, ਘਟੀਆ ਇਨਸਾਨ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਹੁਣ ਤੁਸੀਂ ਦੇਖੋ, ਸਾਡੇ ਦੇਸ਼ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਬਹੁਤ ਵੱਡਾ ਭੇਦ ਭਾਵ ਆ। ਭਾਵੇਂ ਸਮਾਂ ਬਹੁਤ ਜ਼ਿਆਦਾ ਬਦਲ ਗਿਆ ਜਾਂ ਸਮੇਂ ਦੇ ਵਿੱਚ ਬਹੁਤ ਵੱਡਾ ਫਰਕ ਆ ਗਿਆ, ਪਰ ਜਿਹੜਾ ਜਾਤ ਪਾਤ ਵਾਲਾ ਕੀੜਾ ਕਈ ਘਟੀਆ ਇਨਸਾਨਾਂ ਦੇ ਦਿਮਾਗਾਂ ਦੇ ਵਿੱਚ ਅੱਜ ਵੀ ਪਿਆ। ਹੁਣ ਤੁਸੀਂ ਦੇਖੋ ਵੀ ਇੱਕ ਗੰਨਾ ਪੁੱਟਿਆ ਸੀ ਮੁੰਡੇ ਨੇ, ਜੇਕਰ ਉਹਨੂੰ ਸਜ਼ਾ ਲਾਉਣੀ ਸੀ, ਪੰਚਾਇਤ ਇਕੱਠੀ ਕੀਤੀ ਜਾਂਦੀ ਜਾਂ ਉਹਨਾਂ ਨੂੰ ਉਹਦੇ ਨੁਕਸਾਨ ਦੀ ਭਰਪਾਈ ਦਾ ਡੰਨ ਲਗਾਇਆ ਜਾਂਦਾ, ਇਹ ਵੀ ਹੋ ਸਕਦਾ ਸੀ। ਪਰ ਇਸ ਘਟੀਆ ਤੇ ਦਰਿੰਦੇ ਇਨਸਾਨ ਨੂੰ ਇਹ ਕਿਹਨੇ ਹੁਕਮ ਦੇ ਦਿੱਤਾ ਜਾਂ ਇਹ ਕਿਹਨੇ ਸ਼ਹਿ ਦੇ ਦਿੱਤੀ ਵੀ ਤੂੰ ਉਸ ਮੁੰਡੇ ਨੂੰ ਕੁੱਟ-ਕੁੱਟ ਕੇ ਮਾਰ ਹੀ ਦੇ। ਹੁਣ ਘਟਨਾ ਉਹਦੇ ਬਾਪ ਨੇ ਵੀ ਦੱਸੀ, ਜਿਹੜਾ ਗੋਰੇ ਦਾ ਪਿਤਾ, ਉਹ ਕਹਿੰਦਾ ਵੀ ਅਸੀਂ ਕਿਸੇ ਕੋਲੋਂ ਫੈਕਟਰੀ ਵਿੱਚੋਂ ਪੈਸੇ ਲੈਣੇ ਸੀ। ਇਹ ਕੋਈ ਸੀਮਿੰਟ ਵਾਲੀ ਫੈਕਟਰੀ ਸੀ, ਉੱਥੇ ਕੰਮ ਕਰਦੇ ਸੀ, ਪੈਸੇ ਲੈਣ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਜਦੋਂ ਬਾਥਰੂਮ ਕਰਨ ਵਾਸਤੇ ਰੁਕੇ, ਜਿਹੜਾ ਨਾਲ ਦਾ ਮੁੰਡਾ ਸੀ, ਉਹਦਾ ਜੀ ਕਰ ਪਿਆ ਵੀ ਮੈਂ ਤਾਂ ਗੰਨਾ ਚੂਪਣਾ। ਉਹਨੇ ਇੱਕ ਗੰਨਾ ਪੁੱਟ ਲਿਆ। ਜਦੋਂ ਗੰਨਾ ਪੁੱਟਿਆ ਤੇ ਮਗਰੋਂ ਉਹ ਘਟੀਆ ਤੇ ਦਰਿੰਦਾ ਬੰਦਾ ਆ ਗਿਆ। ਉਹ ਜਿਹੜਾ ਗੰਨਾ ਪੁੱਟਣ ਵਾਲਾ ਸੀ, ਉਹ ਤਾਂ ਭੱਜ ਗਿਆ, ਉਹ ਉੱਥੋਂ ਫਰਾਰ ਹੋ ਗਿਆ। ਪਰ ਇਹ ਸੱਚਾ ਸੁੱਚਾ ਮੁੰਡਾ, ਇਹਨੇ ਕਿਹਾ ਵੀ ਜਦੋਂ ਮੈਂ ਗੰਨਾ ਪੁੱਟਿਆ ਹੀ ਨਹੀਂ, ਮੈਨੂੰ ਕੀ ਭੱਜਣ ਦੀ ਲੋੜ ਆ? ਪਰ ਉਹਨੇ ਕੋਈ ਇਹਦੀ ਗੱਲ ਨਹੀਂ ਸੁਣੀ, ਉਹਨੇ ਕੋਈ ਇਹਦੀ ਬਾਤ ਨਹੀਂ ਸੁਣੀ, ਉਹ ਇਹਨੂੰ ਲਗਾਤਾਰ ਕੁੱਟਦਾ ਰਿਹਾ ਤੇ ਜ਼ਿਆਦਾ ਕੁੱਟਣ ਕਰਕੇ, ਕਿਉਂਕਿ ਗੰਨਾ ਐਡਾ ਮੋਟਾ ਸੀ ਤੇ ਗੰਨਾ ਜਦੋਂ ਇਹਦੇ ਸਿਰ ਦੇ ਵਿੱਚ ਵੱਜਦਾ ਰਿਹਾ ਜਾਂ ਪੇਟ ਤੇ ਵੱਜਦਾ ਰਿਹਾ, ਫਿਰ ਜਦੋਂ ਅੱਧ ਮੋਇਆ ਹੋ ਕੇ ਡਿੱਗਿਆ ਤਾਂ ਫਿਰ ਹਸਪਤਾਲ ਦੇ ਵਿੱਚ ਇਹ ਦਮ ਤੋੜ ਗਿਆ। ਇਹਦਾ ਇਨਸਾਫ ਮਿਲਣਾ ਚਾਹੀਦਾ, ਉਸ ਬੰਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਜਿਹਨੇ ਇਸ ਮੁੰਡੇ ਨੂੰ ਮੌਤ ਦੇ ਮੂੰਹ ਦੇ ਵਿੱਚ ਧੱਕਿਆ। ਤੁਸੀਂ ਦੇਖੋ, ਮਤਲਬ ਜੇਕਰ ਕੋਈ ਸਜ਼ਾ ਲਾਉਣੀ ਸੀ, ਹੋਰ ਵੀ ਬਹੁਤ ਤਰੀਕੇ ਨੇ। ਤੂੰ ਥਾਣੇ ਦੱਸ ਸਕਦਾ ਸੀ ਵੀ ਇਹਨਾਂ ਨੇ ਸਾਡੀ ਚੋਰੀ ਕੀਤੀ, ਜਾਂ ਇਹੋ ਜਿਹੀ ਕੋਈ ਕਾਰਵਾਈ ਵੀ ਕਰਾਈ ਜਾ ਸਕਦੀ ਸੀ। ਪਹਿਲੀ ਗੱਲ ਤਾਂ ਇਹ ਕੋਈ ਵੱਡੀ ਚੋਰੀ ਬਣਦੀ ਨਹੀਂ। ਜਦੋਂ ਉਹ ਮੁੰਡਾ ਭੱਜਿਆ ਹੀ ਨਹੀਂ ਉੱਥੋਂ ਤੇ ਉਹ ਚੋਰ ਕਾਹਦਾ? ਜੇਕਰ ਭੱਜਿਆ ਹੁੰਦਾ, ਜਿਹੜਾ ਚੋਰ ਸੀ ਉਹ ਭੱਜ ਗਿਆ, ਇਹ ਵਿਚਾਰਾ ਨਹੀਂ ਭੱਜਿਆ। ਜੇਕਰ ਇਹ ਭੱਜ ਜਾਂਦਾ ਤੇ ਬਹੁਤ ਚੰਗਾ ਹੁੰਦਾ। ਮੈਂ ਇਹ ਕਹਿਣਾ, ਇਹਨੂੰ ਆਪਣੀ ਜਾਨ ਤਾਂ ਨਾ ਗਵਾਉਣੀ ਪੈਂਦੀ, ਇਹਨੂੰ ਆਪਣੀ ਜਾਨ ਤੋਂ ਹੱਥ ਤਾਂ ਨਾ ਧੋਣੇ ਪੈਂਦੇ। ਹੁਣ ਇਹਦੇ ਜਿਹੜੇ ਮਾਂ-ਬਾਪ ਨੇ, ਉਹ ਵਿਚਾਰੇ ਬੁੱਢੇ ਨੇ, ਮਜ਼ਦੂਰ ਨੇ, ਗਰੀਬ ਨੇ, ਉਹ ਸਾਰੀ ਉਮਰ ਇਹਦੇ ਤੋਂ ਬਿਨਾਂ ਵਿਲਕਣਗੇ। ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜੇ ਇਹ ਜਾਤੀ ਹੰਕਾਰ ਵਾਲੇ ਘਟੀਆ ਤੇ ਦਰਿੰਦੇ ਬੰਦੇ ਨੇ ਇਸ ਮੁੰਡੇ ਵਿਚਾਰੇ ਦੀ, ਗਰੀਬ ਦੀ ਜਾਨ ਲਈ, ਇਹਦੇ ਬਾਰੇ ਤੁਸੀਂ ਕਿਵੇਂ ਸੋਚਦੇ ਹੋ, ਤੁਸੀਂ ਕਿਵੇਂ ਦੇਖਦੇ ਹੋ? ਮੈਂ ਤੁਹਾਡਾ ਆਪਣਾ ਰਾਜ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।